ਸਦੀ ਮੀਟਿੰਗ ਤੋਂ ਮੁਨਕਰ ਹੋਣ ਤੇ ਕਿਰਤਿਆਂ ਦੇ ਆਗੂਆਂ ਕੇਰ ਲਿਆ ਲੇਬਰ ਕਮਿਸ਼ਨਰ ਦਫਤਰ ਜੀ ਸੀ ਐਮ ਨਿਰਪੱਖ ਜਾਂਚ ਕਰਵਾਉਣ ਤੱਕੇ ਰਤ ਵਿਪਾਦ ਤੇ ਕਰੋੜਾਂ ਦਾ ਸਕੈਂਡਲ ਹੋ ਸਕਦਾ ਬੇਨਕਾਬ ਚੰਡੀਗੜ੍ਹ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਆਪਣੇ ਹੱਕ ਪ੍ਰਾਪਤ ਕਰਨ ਲਈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਸਾਰੀ ਕਿਰਤੀਆਂ ਨੂੰ ਉਹਨਾਂ ਦੇ ਬੰਦੇ ਹੱਥ ਦਿਵਾਉਣ ਲਈ ਕੰਸਟਰਕਸ਼ਨ ਵਰਕਰਸ ਐਂਡ ਲੇਬਰ ਯੂਨੀਅਨ ਇਹਕ ਪੰਜਾਬ ਰਹਤੇ ਮੁਸਕਰਾਉਂਦਾ ਚਿਹਰਾ ਵੱਲੋਂ ਸੰਗਰਾਸ਼ ਕਰਨ ਦਾ ਸੰਦਾ ਦਿੱਤਾ ਹੋਇਆ ਹੈ ਇਸ ਲੜੀ ਤੇ ਯੂਨੀਅਨ ਵੱਲੋਂ 6 ਫਰਵਰੀ ਨੂੰ ਜ਼ਿਲ੍ਹਿਆਂ ਦੇ ਅਸਿਸਟੈਂਟ ਲੇਬਰ ਕਮਿਸ਼ਨਰਾਂ ਸਾਹਮਣੇ ਧਰਨੇ ਦਿੱਤੇ ਗਏ ਅਤੇ 27 ਫਰਵਰੀ ਨੂੰ ਪੰਜਾਬ ਦੇ ਕੇਰਤ ਵਿਭਾਗ ਦੇ ਸਾਹਮਣੇ ਸੂਬਾ ਪਤਰੀ ਧਰਨਾ ਦੇਣ ਦਾ ਐਲਾਨ ਕੀਤਾ ਹੋਇਆ ਹੈ ਇਸ ਤਰ੍ਹਾਂ ਕਿਰਤ ਵਿਭਾਗ ਦੇ ਸੂਬਾ ਦਫ਼ਤਰ ਵੱਲੋਂ 17 ਫਰਵਰੀ ਨੂੰ ਯੂਨੀਅਨ ਆਗੂਆਂ ਨੂੰ ਇੱਕ ਮੀਟਿੰਗ ਕਰਨ ਦਾ ਲਿਖਤੀ ਸੱਦਾ ਦਿੱਤਾ ਗਿਆ ਸੀ। ਇਸ ਸੱਦੇ ਤੇ ਪੰਜਾਬ ਭਰ ਤੋਂ ਯੂਨੀਅਨ ਦੇ ਆਗੂਆਂ ਨੇ 17 ਫਰਵਰੀ ਨੂੰ ਕਿਰਤ ਵਿਭਾਗ ਵਿੱਚ ਪਹੁੰਚ ਕੇ ਮੀਟਿੰਗ ਕਰਨੀ ਸੀ ਤਾਂ ਜਦੋਂ ਆਗੂ ਇੱਥੇ ਪਹੁੰਚੇ ਤਾਂ ਪਤਾ ਚੱਲਿਆ ਕਿ ਪਹਿਲਾਂ ਅਗਾਹੂ ਸੂchna ਦਿੱਤੇ ਬਿਨਾਂ ਕਿਸੇ ਕਾਰਨ ਇਸ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹ ਸਭ ਕੁਝ ਜਾਣ ਕੇ ਆਗੂ ਅਗ ਬਬੂਲੇ ਹੋ ਗਏ ਅਤੇ ਉਹਨਾਂ ਨੇ ਉੱਥੇ ਹੀ ਕਿਰਤ ਵਿਭਾਗ ਦੇ ਕਿਰਤ ਕਮਿਸ਼ਨਰ ਦੇ ਦਫ਼ਤਰ ਨੂੰ ਘੇਰ ਕੇ ਨਾਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਲਗਭਗ ਡੇਢ ਘੰਟਾ ਕਿਰਤ ਕਮਿਸ਼ਨਰ ਦੇ ਸਾਹਮਣੇ ਧਰਨਾ ਦਿੱਤਾ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਸਾਥੀ ਸੁਖਦੇਵ ਸ਼ਰਮਾ ਨੇ ਕਿਹਾ ਕਿ ਪੰਜਾਬ ਭਰ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਆਗੂ ਇਸ ਮੀਟਿੰਗ ਲਈ ਪਹੁੰਚੇ ਸਨ चना दि इस मीटिंग नद कर जाना विभाग से कई तरह के सवाल खड़े कर रहा है आगुआ ने दोष लगाया कि केरत विभाग च हो रहे करोड़ा रुपए हड़प्पणी जेकर पंजाब दे। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਿਰਪੱਖ ਜਾਂਚ ਕਰਾਉਣ ਤਾਂ ਇਸ ਵਿਭਾਗ ਦੇ ਕਈ ਅਧਿਕਾਰੀ ਅਤੇ ਕਰਮਚਾਰੀ ਵਿਭਾਗ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰਨ ਅਤੇ ਕਿਰਤਿਆਂ ਦੇ ਹੱਕ ਮਾਰਨ ਦੇ ਦੋਸ਼ ਵਿੱਚ ਸ਼ਾਮਲ ਹੋ ਸਕਦੇ ਹਨ ਦੂਜੇ ਪਾਸੇ ਆਗੂਆਂ ਨੇ 27 ਫਰਵਰੀ ਨੂੰ ਪੰਜਾਬ ਦੇ ਕਿਰਤ ਵਿਭਾਗ ਦੇ ਸਾਹਮਣੇ ਧਰਨਾ ਦੇਣ ਲਈ ਪੰਜਾਬ ਭਰ ਵਿੱਚ ਹੋਰ ਤਿਆਰੀਆਂ ਤੇਜ਼ ਕਰ ਦਿੱਤੀਆਂ ਹਨ ਆਓ ਸੁਣਦੇ ਹਾਂ ਹੋਰ ਕੀ ਕੁਝ ਕਿਹਾ ਆਗੂਆਂ ਨੇ ਨਾ ਦਿੱਤੀ ਇਹ ਸਾਰੀਆਂ ਹਾਲਤਾਂ ਤੋਂ ਬਾਅਦ ਮਜਬੂਰੀ ਇਹ ਬਣਦੀ ਸੀ ਕਿ ਪ੍ਰੋਟੈਸਟ ਕੀਤਾ ਜਾਏ ਇਸ ਕਰਕੇ ਜਥੇਬੰਦੀ ਨੇ ਲੇਬਰ ਕਮਿਸ਼ਨਰ ਪੰਜਾਬ ਦੇ ਦਫਤਰ ਅੱਗੇ ਇਹ ਨੌਵੇਂ ਸਾਥੀਆਂ ਨੇ 1 ਘੰਟਾ ਹੀਠਾਂ ਬਹਿ ਕੇ ਪ੍ਰੋਟੈਸਟ ਕੀਤਾ ਨਾਰੇਬਾਜ਼ੀ ਕੀਤੀ ਤੇ ਇਸ ਤੋਂ ਬਾਅਦ ਅਡੀਸ਼ਨਲ ਕਿਰਤ ਕਮਿਸ਼ਨਰ ਸ਼੍ਰੀਮਤੀ ਮੋਨਾਪੂਰੀ ਨੇ ਜਥੇਬੰਦੀ ਨੂੰ ਸੱਦਿਆ ਔਰ ਉਸੇ ਦਰਮਿਆਨ ਦੀਪਤੀ ਸੈਕਟਰੀ ਜਗਪ੍ਰੀਤ ਸਿੰਘ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਫੌਰੀ ਤੌਰ ਤੇ ਇੱਕ ਮੀਟਿੰਗ ਦੇਾਂਗੇ ਉਸ ਮੀਟਿੰਗ ਤੋਂ ਦੇ ਫੈਸਲੇ ਤੋਂ ਬਾਅਦ ਮੋਨਾਪੁਰੀ ਜੀ ਨੇ ਸੁਣਿਆ ਅਸੀਂ ਉਹਨਾਂ ਨੂੰ ਕੁਝ ਗੱਲਾਂ ਨਮੂਨੇ ਦੇ ਤੌਰ ਤੇ ਦਸੀਆਂ ਜਿਨ੍ਹਾਂ ਵਿੱਚ ਸਭ ਤੋਂ ਵੱਡੇ ਤੌਰ ਤੇ ਦੱਸਿਆ ਗਿਆ ਕਿ ਪੈਨਸ਼ਨ ਪਾਸ ਦਾ ਕਰ ਦਿੱਤੀ ਗਈ ਪਰ ਵਰਕਰ ਨੂੰ ਨਹੀਂ ਮਿਲੀ ਉਹ ਕਹਿੰਦੇ ਨੇ ਕਿ ਲਾਈਵ ਸਰਟੀਫਿਕੇਟ ਚਾਹੀਦਾ ਹੈ ਜਦੋਂ ਕੋਈ ਵਰਕਰ ਨੂੰ ਮਿਲੀ ਨਹੀਂ ਤਾਂ ਲਾਇਬਸੈਂਸ ਟਿਕਟ ਦੀ ਕੀ ਲੋੜ ਹੈ ਤੇ ਉਹਨਾਂ ਇਹ ਵੀ ਮੰਗ ਰੱਖੀ ਕਿ ਚੱਪ ਹਜ਼ਾਰ ਦੇ ਕਰੀਬ ਉਹ ਲੋਕ ਨੇ ਜਿਹਦੇ ਅਪਲਾਈ ਨਹੀਂ ਕਰ ਸਕੇ ਮਰ ਗਏ ਉਹਨਾਂ ਦੇ ਵਾਰਿਸ ਤੇ ਇਸ ਕਰਕੇ ਉਹਨਾਂ ਨੂੰ ਅਪਲਾਈ ਕਰਨ ਦਾ ਸਮਾਂ ਦਿੱਤਾ ਜਾਏ ਇਸੇ ਤਰ੍ਹਾਂ ਹੀ ਇਹ ਵੀ ਦੱਸਿਆ ਗਿਆ ਕਿ ਪੁਰਾਣੇ ਪੈਸੇ ਜੋ ਪਏ ਹੋਏ ਉਹਨਾਂ ਨੂੰ ਮਿਲ ਨਹੀਂ ਰਹੇ ਤੇ ਉਹ ਬੈਂਕਾਂ 'ਚੋਂ ਵਾਪਸ ਆਏ ਨੇ ਉਹਦੀ ਖੱਜਲਖਵਰੀ ਬੰਦ ਕੀਤੀ ਜਾਏ ਨਮੂਨੇ ਦੇ ਤੌਰ ਤੇ ਉਹਨਾਂ ਨੂੰ ਕੋਈ ਕੇਸ ਹੈ ਜਿਹੜੇ ਉਹ ਦਿੱਤੇ ਗਏ ਇਹਨਾਂ ਕិច្ਸਾ ਤੋਂ ਬਾਅਦ ਉਹਨਾਂ ਨੇ ਯਕੀਨ ਦਿਲਾਇਆ ਜਥੇਬੰਦੀ ਨੇ ਅੰਤ ਵਿੱਚ ਫੈਸਲਾ ਕੀਤਾ ਕਿ ਅਗਰ 27 ਤੋਂ ਪਹਿਲਾਂ ਇਸ ਦਾ ਕੋਈ ਨਿਮੇੜਾ ਨਹੀਂ ਹੁੰਦਾ ਤਾਂ 27 ਤਰੀਕ ਨੂੰ ਕੰਸਟਰਕਸ਼ਨ ਵਰਕਰਜ਼ ਐਂਡ ਲੇਬਰ ਯੂਨੀਅਨ ਐਟ ਪੰਜਾਬ ਵੱਡੇ ਪੱਧਰ ਤੇ ਕਿਰਤ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਧਰਨਾ ਦੇਗੀ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਹਾਂ ਉਸ ਤੋਂ ਬਾਅਦ ਕਿਰਤ ਮੰਤਰੀ ਦੇ ਖਿਲਾਫ ਅਤੇ ਲੇਬਰ ਮੰਤਰੀ ਦੇ ਖਿਲਾਫ ਹੈ ਜਿਹੜੀ ਉਹ ਸੰਘਰਸ਼ ਸ਼ੁਰੂ ਕਰਦੇ ਅੱਜ ਤੇ ਇਹ ਕਹਿਣਾ ਚਾਹੁੰਦੇ ਜੀ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੇ ਲੀਡਰ ਸਾਹਿਬਾਨ ਆਏ ਸੀ 8 ਕਜੂਨ ਤੋਂ ਤੇ ਸਾਨੂੰ ਲੈਟਰ ਨਾ ਦਿੱਤਾ ਸੀਗਾ 11 ਵਜੇ ਦਾ ਸਮਾਂ ਦਿੱਤਾ ਸੀਗਾ ਪਰ ਜਦ ਇਹ ਇੱਥੇ ਆਏ ਤਾਂ ਇਹਦੇ ਸਬੰਧੀ ਇਹਨਾਂ ਨੇ ਐਨੀ ਅਨਕਾਲੀ ਕੀਤੀ ਵੀ ਇਹਨਾਂ ਨੂੰ ਖੁਦ ਨਹੀਂ ਪਤਾ ਤੇ ਵੀ ਅੱਜ ਮੀਟਿੰਗ ਹੈ ਅਸੀਂ 10-10 11-11 ਹਜ਼ਾਰ ਰੁਪਏ ਖਰਚ ਕੇ ਇੱਥੇ ਆਏ ਆ ਸਾਡੀ ਖੱਜਲ-ਖੁਆਰੀ ਸਰਦੀ ਲੀਡਰਾਂ ਦੀ ਖੱਜਲ-ਖੁਆਰੀ ਨਹੀਂ ਹੋ ਰਹੀ ਤੇ ਕਿਰਤਿਆਂ ਦੀ ਕਿੰਨੀ ਹੋਊਗੀ ਜਿਆਦਾ ਅੰਦਾਜ਼ਾ ਲਗਾਓ ਇਨਸਪੈਕਟਰ ਲੈਵਲ ਤੋਂ ਲੈ ਕੇ ਖੱਜਲ-ਖੁਆਰੀ ਤੱਕ ਹੁੰਦੀ ਆ ਰਹੀ ਆ ਕਹਿਣ ਨੂੰ ਇਹ ਮਹਿਕਮਾ ਵਿਸ਼ੇ ਕ ਪਰ ਇਹ ਕਵਰਟ ਕਰਾਉਣ ਦੀ ਰਾਖੀ ਕਰਦਾ ਐ ਇਦਾਂ ਮਹਿਸੂਸ ਹੁੰਦਾ ਤੇ ਜੇ ਸਾਨੂੰ ਉਸ ਤੋਂ ਪਹਿਲਾਂ ਮੀਟਿੰਗ ਨਾ ਮਿਲੀ ਸਾਡੇ ਮਸਲੇ ਹੱਲ ਨਾ ਹੋਏ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਸੈਡਾ ਉੱਤੇ ਖੜਾ ਕਰਾਂ ਮੇਰੇ ਨਾਮ ਹੈ ਕਮਲ ਖੁਸ਼ਿਆ ਸਿੰਘ ਜੀ ਮੈਂ ਬਰਾਈ ਜ਼ਿਲ੍ਹੇ ਦਾ ਸ਼ਕਤੀਆਂ ਅੱਜ ਇੱਥੇ ਆਇਆ ਕਿ ਇਸ ਕੀਰਤ ਵਿਭਾਗ ਦੇ ਦਫ਼ਤਰ ਦੇ ਵਿੱਚ ਜੋ ਕਨੈਕਸ਼ਨ ਵਰਕ ਰਜਿਸਟਰ ਹੋਇਆ ਹੋਇਆ ਉਹਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਜੋ ਪਿੰਡਾਂ ਵਿੱਚ ਥੱਲੇ ਖੇਤਰਾਰੇ ਹੋ ਰਹੀਆਂ ਲਾਪਤਨੀਆਂ ਦੇ ਉਜੀ ਫੇਰ ਹੀ ਬੱਚਾਂ ਦੇ ਪੈ ਰਹੇ ਡੈਥ ਕੇਸਾਂ ਦੇ ਉਹ ਨਹੀਂ ਪੈ ਰਹੇ ਇਸ ਤਰ੍ਹਾਂ ਕਿ 6 ਤਰੀਕ ਨੂੰ ਸਾਰੇ 6 ਫਰਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਲਗਭਗ 7-8 ਜਿਲ੍ਹਿਆਂ ਦੇ ਵਿੱਚ ਅੰਕੜੇ ਦਿੱਤੇ ਆ ਪੰਜਾਬ ਦੀ ਕਿਰਤ ਮੈਥੇ ਇਹਨਾਂ ਮੰਗਾਂ ਸਮਾਂ ਉਹਦੇ ਤਹਿਤ ਇੱਥੇ ਇਹਨਾਂ ਨੇ ਮੀਟਿੰਗ ਦਿੱਤੀ ਪੰਜਾਬ ਦੀ ਸੁਖਦੇਸ਼ ਸ਼ਰਮਾ ਜੀ ਨੇ ਪੰਜਾਬ ਦੇ ਸਾਡੇ ਸੈਕਟਰ ਨੇ ਉਹ ਮੀਟਿੰਗ ਜਦੋਂ ਇੱਥੇ ਆਇਆ ਖਰਚ ਕਰਕੇ ਆਇਆ ਕਰਕੇ 4 ਵਜੇ ਉੱਠ ਕੇ ਸਾਰੇ ਕਿੱਥੇ ਫਾਜ਼ਲ ਕਾ ਕਿੱਥੇ ਬਰੋਲਾ ਕਿੱਥੇ ਅੰਬਸਾਰਾ ਕਿਤੇ ਇੱਥੇ ਆਇਆ ਇੱਥੇ ਕੋਈ ਅਫਸਰ ਹੈ ਹੀ ਨਹੀਂ ਲੈਸੀ ਹੈ ਨਹੀਂ ਇਹ ਇੰਨੀ ਲਾਪਰਵਾਹੀ ਜੇ ਥੱਲੇ ਏਕ ਸਹਾਇਕ ਕਮਿਸ਼ਨਰ ਤੋਂ ਕੱਜਲਖਵਾਰ ਕਰ ਜਾਂਦਾ ਇਨਸਪੈਕਟਰ ਭੈਂਦਾ ਕੋਈ ਦਾ ਉਤਰਾਂ ਦੇ ਵਿੱਚ ਕਿਉਂ ਇੱਥੇ ਕਿਰਤ ਕਮਿਸ਼ਨ ਦਾ ਪੰਜਾਬ ਦਾ ਦਾਤਰਾ ਇਹ ਖੁਦ ਨਹੀਂ ਭੈਂਦੇ ਤਾਂ ਫਿਰ ਲੋਕਾਂ ਦੇ ਮਸਲੇ ਹੱਲ ਕਿਵੇਂ ਹੋਣਗੇ ਸਾਨੂੰ ਇਸ ਗੱਲ ਦਾ ਦੁੱਖ ਜਦੋਂ ਇੱਥੇ ਇਹ ਵੀ ਉਹ ਛੁੱਟੀ ਤੇ ਨਹੀਂ ਜਿਹੋਦੀ ਬਦਲੀ ਹੋਗੀ ਜੇ ਮਤਲਬ ਹੈ ਨਹੀਂ ਸੋਕੇ ਅਧਿਕਾਰੀ ਸਾਨੂੰ ਜਿਵੇਂ ਮੀਟਿੰਗ ਪਹਿਲਾਂ ਤੇ ਉਹ ਮੇ ਇੱਕ ਚਿੱਠੀ ਹੋਰ ਕੱਢ ਦਿੰਦੇ ਵਟਸਐਪ ਤੇ ਭੇਜ ਦਿੰਦੇ ਮੈਸੇਜ ਭੇਜ ਦਿੰਦੇ ਪਰ ਜਾਣ ਬੁੱਝ ਕੇ ਮਹਿਕਮਾ ਖਰਾਬ ਕਰ ਰਿਹਾ ਇਹ ਪੰਜਾਬ ਕਲੈਕਸ਼ਨ ਬੋਰਡ ਕੀਰਤੀ ਲੋਕਾਂ ਦਾ ਭਲਾਈ ਫੰਡਾ ਦੇਣਾ ਚਾਹੀਦਾ ਇਹਦੇ ਆਪਣੇ ਫੀਸਾਂ ਭਰ ਕੇ ਦੇ ਮੈਂਬਰ ਬੜੇ ਆ ਪਰ ਇਹ ਦੇਣ ਨੂੰ ਤਿਆਰ ਹੀ ਨਹੀਂ ਕੋਸ ਇਸ ਲਈ ਅਸੀਂ ਆਪਦਾ ਰੋਸ ਵੀ ਕੀਤਾ ਰੋਸ ਕਰਨ ਤੋਂ ਬਾਅਦ ਕੁਝ ਗੱਲਾਂ ਚਲੋ ਜਦੋਂ ਮੀਟਿੰਗ ਦੇਣੀਆਂ ਅਸੀਂ 27 ਤਰੀਕ ਨੂੰ ਵੱਡਾ ਧਰਨਾ ਲਾਵਾਂਗੇ ਜੇਕਰ ਹੋਣ ਵੀ ਇਹ ਸਾਨੂੰ 27 ਤੋਂ ਪਹਿਲਾਂ ਮੀਟਿੰਗ ਦੇ ਕੇ ਇਹਨਾਂ ਗੱਲਾਂ ਉਸ ਹੱਲ ਨਹੀਂ ਕਰਦੇ ਤਾਂ ਫਿਰ ਧਰਨਾ ਲਾਵਾਂਗੇ ਇਸ ਲਈ ਸਿੱਟਾ ਆਇਸ